ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸੋ ਅੱਜ ਅਸੀਂ ਸਾਡੇ ਆਪਣੇ ਸ਼ਹਿਰ ਤਪਾ ਮੰਡੀ ਦੇ ਵਿੱਚ ਆ, ਜਿਸ ਪਰਿਵਾਰ ਦੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ। ਤੁਸੀਂ ਸਾਰੇ ਇਸ ਪਰਿਵਾਰ ਨੂੰ ਲੋਕਲ ਜਾਣਦੇ ਹੋ। ਦੁਨੀਆ ਦੇ ਵਿੱਚ ਵਸਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨੀ ਹੈ ਕਿ ਇਸ ਪਰਿਵਾਰ ਦੀ ਮਦਦ ਕਰਨੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਪੂਰਾ ਦੇਖਿਓ। ਇਹ ਵੀਡੀਓ ਕੋਈ ਆਮ ਨਹੀਂ, ਤੁਹਾਡੇ ਲਈ ਬਹੁਤ ਜ਼ਰੂਰੀ ਹੈ ਇਸ ਵੀਡੀਓ ਨੂੰ ਦੇਖਣਾ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੈਂ ਇੱਕ ਐਸੇ ਪਰਿਵਾਰ ਨੂੰ ਮਿਲਾਉਣ ਜਾ ਰਿਹਾ। ਚਲਦੀ ਚਲਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਰੇ ਜਿੰਨੇ ਵੀ ਸ਼ਾਰਟ ਚੱਲ ਰਹੇ ਨੇ, ਸੱਤਾਂ ਚੌਂਦੀਆਂ ਨੇ, ਘਰ ਸਾਰਾ ਡਿੱਗਣ ਵਾਲਾ ਪਿਆ, ਘਰ ਪਾਟਿਆ ਪਿਆ, ਬੁਰਾ ਹਾਲ ਹੈ। ਇਸ ਵਕਤ ਢੋਲੀ ਦੇ ਵਿੱਚ ਖਾਣ ਨੂੰ ਆਟਾ ਵੀ ਨਹੀਂ ਹੈ ਤੇ ਘਰ ਦੇ ਵਿੱਚ ਜਿਹੜੇ ਕਮਾਉਣ ਵਾਲੇ ਨੇ, ਇਹ ਮਾਂ ਗੀ, ਇਹ ਬਹੁਤ ਜ਼ਿਆਦਾ ਬਿਮਾਰ ਹੈ। ਜਿਹੜਾ ਕਮਾਉਣ ਵਾਲਾ ਬੰਦਾ ਉਹ ਵੀ ਬਹੁਤ ਜ਼ਿਆਦਾ ਬਿਮਾਰ ਹੈ। ਇਸ ਵਕਤ ਨਾ ਤਾਂ ਦਵਾਈ ਨੂੰ ਪੈਸੇ ਨੇ ਤੇ ਨਾ ਘਰ ਦੇ ਵਿੱਚ ਆਟਾ ਹੈ। ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਰਿਵਾਰ ਦੇ ਨਾਲ ਖੜੋ। ਸਕਰੀਨ ਤੇ ਨੰਬਰ ਚੱਲਦਾ ਹੈ, ਸਾਡੇ ਨਾਲ ਸੰਪਰਕ ਕਰੋ। ਇਹ ਵੀਡੀਓ ਇਸ ਕਰਕੇ ਪਾ ਰਹੇ ਹਾਂ ਕਿ ਇਸ ਘਰ ਦੇ ਵਿੱਚ ਇੱਕ ਨੌਜਵਾਨ ਧੀ ਹੈ ਜਿਹੜੀ ਕਿ ਵਿਆਹ ਤੋਂ ਵਾਂਝੀ ਬੈਠੀ ਹੈ। ਪੈਸੇ ਨਾ ਹੋਣ ਕਰਕੇ ਪਰਿਵਾਰ ਉਹਦਾ ਵਿਆਹ ਨਹੀਂ ਕਰ ਰਿਹਾ ਹੈ। ਬਹੁਤ ਦੁੱਖ ਨਾਲ ਇਹ ਗੱਲ ਮੈਂ ਤੁਹਾਨੂੰ ਦੱਸ ਰਿਹਾ। ਭੈਣ ਦੀ ਪਲੱਸ ਟੂ ਕੀਤੀ ਹੋਈ ਹੈ, ਸਟੱਡੀ ਵਧੀਆ ਕੀਤੀ ਹੋਈ ਹੈ, ਚੰਗੀ ਕੁਆਲੀਫਿਕੇਸ਼ਨ ਹੈ, ਪਲੱਸ ਟੂ ਤੋਂ ਬਾਅਦ ਕੋਈ ਕੋਰਸ ਵੀ ਕੀਤੇ ਹੋਏ ਨੇ, ਤੁਹਾਡੇ ਨਾਲ ਮੈਂ ਸਾਂਝੇ ਕਰੂੰਗਾ। ਉਸ ਬੇਟੀ ਦੀ ਸ਼ਾਦੀ ਕਰਨੀ ਹੈ, ਪਰ ਘਰ ਦੇ ਵਿੱਚ ਇੱਕ ਰੁਪਿਆ ਵੀ ਹੈ ਨਹੀਂ, ਘਰ ਡਿੱਗਣ ਵਾਲਾ ਹੈ, ਨਾ ਘਰ ਦੇ ਵਿੱਚ ਆਟਾ ਹੈ ਤੇ ਜਿਹੜੇ ਕਮਾਉਣ ਵਾਲੇ ਸੀ ਉਹ ਬਿਮਾਰ ਹੋਏ ਬੈਠੇ ਹੈ। ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਰਿਵਾਰ ਦੇ ਨਾਲ ਖੜੋ, ਪਰਿਵਾਰ ਦੀ ਮਦਦ ਕਰੋ, ਪਰਿਵਾਰ ਨੂੰ ਤੁਹਾਡੀ ਲੋੜ ਹੈ। ਇਹ ਮਾਂ ਹੈ, ਇਹਦਾ ਘਰ ਹੈ। ਇਹਨਾਂ ਨੇ ਸਪੈਸ਼ਲ ਕਿਹਾ ਵੀ ਅਸੀਂ ਬਹੁਤ ਔਖੇ ਆ, ਹੁਣ ਸਾਥੋਂ ਰਹਿ ਨਹੀਂ ਹੋਣਾ, ਹੁਣ ਸਾਥੋਂ ਜਰ ਨਹੀਂ ਹੋਣਾ, ਹੁਣ ਸਾਨੂੰ ਲੋਕਾਂ ਦੀ ਅਦਾਲਤ ਦੇ ਵਿੱਚ ਬੇਨਤੀ ਕਰਨੀ ਪੈਣੀ ਹੈ। ਤੇ ਸੰਗਤ ਜੀ, ਤੁਹਾਡੀ ਅਦਾਲਤ ਦੇ ਵਿੱਚ ਬੇਨਤੀ ਕਰਦਾ ਪਰਿਵਾਰ, ਕਿਰਪਾ ਕਰਕੇ ਇਹਨਾਂ ਦੀ ਮਦਦ ਕਰੋ। ਐਨ ਆਰ ਆਈ ਵੀਰ ਵੱਧ ਤੋਂ ਵੱਧ ਸਪੋਰਟ ਕਰਨ, ਤਪਾ ਮੰਡੀ ਦੇ ਲੋਕ ਵੱਧ ਤੋਂ ਵੱਧ ਸਪੋਰਟ ਕਰਨ। ਜਿੱਥੇ ਜਿੱਥੇ ਵੀ ਇਹ ਵੀਡੀਓ ਜਾਂਦੀ ਹੈ ਸਾਰੇ ਸਪੋਰਟ ਕਰਿਓ, ਸਾਰਿਆਂ ਦੀ ਸਪੋਰਟ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਮਾਤਾ ਜੀ ਦੱਸਣਗੇ ਕਿ ਕੀ ਕੀ ਪ੍ਰੋਬਲਮਾਂ ਨੇ, ਕੀ ਕੀ ਇਹਨਾਂ ਨੂੰ ਦੁੱਖ ਨੇ, ਜਰੂਰ ਸਪੋਰਟ ਕਰਿਓ। ਆਓ ਤੁਹਾਨੂੰ ਮਾਤਾ ਜੀ ਨਾਲ ਗੱਲਬਾਤ ਕਰਵਾਉਂਦੇ ਆ। ਤੇ ਮਾਤਾ, ਜਿਹੜੀ ਫਿਰ ਇਹ ਕੁੜੀ ਦੀ ਹੁਣ ਵਿਆਹ ਦੀ ਉਮਰ ਹੋਈ ਪਈ ਹੈ, ਵਿਆਹ ਦਾ ਖਰਚਾ ਫਿਰ ਇਹ ਕਿੱਥੋਂ ਆਊਗਾ ਸਾਰਾ?
ਕਿੱਥੋਂ ਆਉਣਾ, ਹੈ ਹੀ ਨਹੀਂ ਸੀ ਕੁਛ ਵੀ। ਸਾਨੂੰ ਪੈਸੇ ਦੀ ਲੋੜ ਆ, ਪੈਸੇ ਤੋਂ ਬਗੈਰ ਅਸੀਂ ਵਿਆਹ ਨਹੀਂ ਕਰ ਸਕਦੇ।
ਕਰੋ।
ਉਹ ਤਾਂ ਪਲੱਸ ਟੂ ਕਰੀ ਵੀ ਹੈ।
ਕੁੜੀ ਦੀ ਪੜ੍ਹਾਈ ਕਿੰਨੀ ਕੀਤੀ ਹੋਈ ਹੈ? ਹੋਰ ਵੀ ਕੋਈ ਕੋਰਸ ਕੀਤਾ ਵਾ?
ਔਰ I T ਕਰੀ ਵੀ ਹੈ।
ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਤੁਹਾਡੀ ਵੀਡੀਓ ਸੰਗਤ ਤੱਕ ਜਾਊਗੀ, ਜ਼ਰੂਰ ਰੱਬ ਬਣ ਕੇ ਕੋਈ ਨਾ ਕੋਈ ਬੌੜੂਗਾ।
ਸੋ ਸੰਗਤ ਜੀ, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮਾਤਾ ਜੀ ਦੀ ਜ਼ਰੂਰ ਮਦਦ ਕਰੋ। ਤਪਾ ਮੰਡੀ ਇਹਨਾਂ ਦਾ ਸ਼ਹਿਰ ਹੈ, ਜ਼ਿਲ੍ਹਾ ਬਰਨਾਲਾ ਹੈ। ਸਕਰੀਨ ਤੇ ਨੰਬਰ ਚੱਲ ਰਹੇ ਨੇ। ਜੇ ਕੋਈ ਹੋਰ ਜਾਣਕਾਰੀ ਦੀ ਲੋੜ ਹੋਵੇ, ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਇਹ ਵੀਡੀਓ ਦੇਖੀ ਹੈ, ਜ਼ਰੂਰ ਮਦਦ ਕਰਿਓ। ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਤੁਹਾਡੀ ਸਪੋਰਟ ਦੀ ਲੋੜ ਹੈ, ਕਿਉਂਕਿ ਸੰਗਤ ਹੀ ਰੱਬ ਬਣ ਕੇ ਬੌੜਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।